Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜੀ ਤਿਆਰੀ ਕੀ ਸਾਰਾ ਮਾਨਕਰਾ ਮਦਰ ਪ੍ਰੈਸਾ ਇਹਨਾਂ ਜੀ ਤੁਹਾਡੇ ਸਾਰਿਆਂ ਦੇ ਧਿਆਨ ਚੋਣਾ ਕਿ ਪਿਛਲੇ 5-9 ਨੂੰ ਇੱਕ ਲੇਡੀਜ਼ ਰਾਜਪੂਰ ਨੇ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਆ ਕੇ ਕੰਪਲੇਂਟ ਕੀਤੀ ਸੀ ਕਿ ਮੇਰਾ ਪਤੀ ਦਲਵੀਰ ਸਿੰਘ ਘਰ ਤੋਂ ਗਿਆ ਹੋਇਆ ਤੇ ਵਾਪਸ ਨਹੀਂ ਆਇਆ ਇੱਕ ਦਿਨ ਪਹਿਲਾਂ 4 ਤਰੀਕ ਨੂੰ ਉਸ ਨੂੰ ਲਗਾਤਾਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਇੱਕ ਖਾਸ ਇਨਫੋਰਮੇਸ਼ਨ حاصل ਹੋਈ ਕਿ 6 ਤਰੀਕ ਮਾਰਨਿੰਗ ਇੱਕ ਡੈੱਡ ਬੋਡੀ ਝਾੜੀਆਂ ਦੇ ਵਿੱਚ ਸੂਏ ਦੇ ਕਿਨਾਰੇ ਦੇ ਉੱਤੇ ਪਈ ਮਿਲੀ ਜਦੋਂ ਪੁਲਿਸ ਪਾਰਟੀ ਨੇ ਜਾ ਕੇ ਦੇਖਿਆ ਤੇ ਉਹਨਾਂ ਦੇ ਘਰਦਿਆਂ ਨੂੰ ਬੁਲਾਇਆ ਇਹ ਡੈੱਡ ਬੋਡੀ ਤਸਦੀਕ ਹੋਈ ਕਿ ਦਲਬੀਰ ਸਿੰਘ ਦੀ ਹੀ ਹੈਗੀਆ ਤੇ ਉਸ ਦੇ ਕਾਫੀ ਕੀੜੇ ਚੱਲੇ ਹੋਏ ਸੀਗੇ ਕਾਫੀ ਮਾੜੀ ਹਾਲਤ ਦੇ ਵਿੱਚ ਡੱਡੂ ਗੋਡੀ ਪਈ ਸੀ ਇਮੀਡੀਏਟਲੀ ਐਸ ਐਚਓ ਸਿਟੀ ਵੱਲੋਂ ਮੁਕੱਦਮਾ ਨੰਬਰ 179 69224 ਨੂੰ ਅੰਡਰ ਸੈਕਸ਼ਨ 103 ਬੀ ਐਨਐਸ ਦੇ ਵਿੱਚ ਦਰਜ ਕਰਕੇ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਵੱਲੋਂ ਆਈਪੀਐਸ ਹੋਂਆ ਵੱਲੋਂ ਇਮੀਡੀਏਟਲੀ ਡੀਐਸਪੀ ਸਿਟੀ ਡੀਐਸਪੀ ਡੀ ਇਨਚਾਰਜ ਸੀਆਈਏ ਤੇ ਐਸਐਚਓ ਸਿਟੀ ਤੇ ਟੈਕਨੀਕਲ ਸੈੱਲ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਪ੍ਰੋਪਰ ਦਿੱਤੇ ਗਏ ਕਿ ਇਸ ਮਰਡਰ ਨੂੰ ਹਰ ਇੱਕ ਕੋਸ਼ਿਸ਼ ਕਰਕੇ ਜਲਦੀ ਤੋਂ ਜਲਦੀ ਪ੍ਰੇਸ ਕੀਤਾ ਜਾਵੇ ਤੇ ਪੁਲਿਸ ਪਾਰਟੀ ਨੂੰ ਅੱਜ ਮਾਰਨਿੰਗ ਇਸ ਮਰਡਰ ਦੇ ਵਿੱਚ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ ਇਸ ਦੇ ਵਿੱਚ ਦੋ ਦੋਸ਼ੀ ਸਿਗੇ ਇੱਕ ਦਾ ਨਾਮ ਹੈਗਾ ਨਿਸ਼ਾਨ ਸਿੰਘ ਪੁੱਤਰ ਮੇਹ ਸਿੰਘ ਮਲਿਆਵਾਲਾ ਥਾਣਾ ਸਾਦਾ ਦੇ ਵਿੱਚ ਪੈਂਦਾ ਹੈ ਦੂਜਾ ਹੈਗਾ ਸਰਜੀਤ ਸਿੰਘ ਕਾਲਾ ਇਹਨਾਂ ਦੋਨੋਂ ਅਰੈਸਟ ਕਰ ਲਿਆ ਗਿਆ ਆ ਤੇ ਫਰਦਰ ਇਨਵੈਸਟੀਗੇਸ਼ਨ ਔਨ ਗੋਇੰਗ ਹੈ ਮਰਡਰ ਦਾ ਮੋਟਿਵ ਕਰਮ ਕੀ ਹੈ ਮਰਡਰ ਦਾ ਮੇਨ ਕਾਰਨ ਉਹਦੀ ਵਾਈਫ ਦੇ ਬਿਆਨ ਮੁਤਾਬਕ ਪਤਾ ਲੱਗਾ ਵੀ ਇਹ ਸਾਡਾ ਕੋਈ ਪਹਿਲੋਂ ਪੈਸਿਆਂ ਦਾ ਲੈਂਡ ਦੇਣ ਸੀਗਾ ਇਹ ਜਿਹੜੇ ਬੰਦੇ ਸੀਗੇ ਉਸ ਦਿਨ ਇਹਦਾ ਆਟੋ ਰਿਕਸ਼ਾ ਖੋ ਕੇ ਇਹ ਤੋਂ ਪੈਸਿਆਂ ਦੀ ਡਿਮਾਂਡ ਕਰ ਰਿਆ ਸੀ ਕਿ ਜਦੋਂ ਪੈਸੇ ਨਹੀਂ ਦਿੱਤੇ ਤਾਂ ਹੱਥੋਂ ਪਾਈ ਹੋਣ ਤੇ ਲੱਗੇ ਤਾਂ ਉਹਨਾਂ ਨੇ ਉਸਦੀ ਧੌਣ ਦੇ ਵਿੱਚ ਜਾ ਕੋਣ ਨਾਲ ਦੋ ਵਾਰ ਕੀਤੇ ਤੇ ਮੁੜ ਕੇ ਜਦੋਂ ਉਹਨੇ ਇੱਕ ਬੰਦੇ ਨੂੰ ਫੜ ਲਿਆ ਤੇ ਇਹਨਾਂ ਨੇ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਮਾਰ ਦਿੱਤਾ ਤੇ ਮੁੜ ਕੇ ਝਾੜੀਆਂ ਦੇ ਵਿੱਚ ਸੁੱਟ ਕੇ ਡੈੱਡ ਬੋਡੀ ਨੂੰ ਆਟੋ ਨੂੰ ਲੈ ਕੇ ਅਮਰਸਰ ਵੇਚਣ ਚਲੇ ਗਏ ਜਦੋਂ ਕਿਸੇ ਨੇ ਉਹਨਾਂ ਦਾ ਆਟੋ ਰਿਕਸ਼ਾ ਨਹੀਂ ਖਰੀਦਿਆ ਤੇ ਉਹਨਾਂ ਨੇ ਜਿਹੜੀਆਂ ਆਟੋ ਰਿਕਸ਼ੇ ਦੀਆਂ ਬੈਟਰੀਆਂ ਸੀਗੀਆਂ ਉਹ ਵੇਚ ਦਿੱਤੀਆਂ ਮੋਢਲੀ ਪੁਛਗਿੱਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਦੋਵੇਂ ਬੰਦੇ ਨੇ ਇਹ ਬਹੁਤ ਜ਼ਿਆਦਾ ਨਸ਼ਾ ਕਰਨ ਦੇ ਆਦੀ ਨਹੀਂ ਤੇ ਇਹਨਾਂ ਬੰਦਿਆਂ ਦੇ ਉੱਪਰ ਜਿਹੜਾ ਨਿਸ਼ਾਨ ਸਿੰਘ ਹੈ ਇਸ ਦੇ ਉੱਪਰ ਐਨਡੀਪੀਏ ਸੈਕਟਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਤਿੰਨ ਕੇਸ ਇਨਾਂ ਨੇ ਇਹ ਸਾਰਾ ਕੁਝ ਨਸ਼ੇ ਦੇ ਤੇ ਕੁਝ ਥੋੜੇ ਜਿਹਾ ਪੈਸਿਆਂ ਦੇ ਪੁਰਾਣੇ ਲੈਣ ਦੇਣ ਕਰਕੇ ਇਸ ਮਰਡਰ ਨੂੰ ਅੰਜਾਮ ਦਿੱਤਾ ਸਰ ਜਿਸ ਜਗ੍ਹਾ ਤੇ ਕਤਲ ਹੋਇਆ ਉਹ ਜਗ੍ਹਾ ਸੁੰਸਾਨ ਲੱਗਾ ਵਾ ਲਗਾਤਾਰ ਇੱਥੇ ਕ੍ਰਾਈਮ ਹੁੰਦੇ ਆ ਪੁਲਿਸ ਵੱਲੋਂ ਸਾਰਦਾ ਕੋਈ ਕੋਈ ਰੇਲਾਈ ਗਈ ਹੈ ਕੋਈ ਗਾਰਡ ਲਾਈ ਗਈ ਕਿਵੇਂ ਦੇਖਦੇ ਹੋ ਲੋਕ ਉਥੇ ਡਰ ਦੇ ਲੱਗਦੇ ਨਹੀਂ ਦੇਖੋ ਜੀ ਹੁਣ ਐਸਐਸਪੀ ਸਾਹਿਬ ਨੇ ਉਸ ਜਗ੍ਹਾ ਦੇ ਉੱਤੇ ਪੀਸੀਆਰ ਦੀ ਕਾਫੀ ਵਧਾ ਦਿੱਤੀ ਗਈ ਆ ਤੇ ਜਿਹੜੀ ਜਿਸ ਤੋਂ ਅੱਜ ਸਾਡੇ ਧਿਆਨ ਚ ਲਿਆਉਂਦਾ ਹੈ ਕਿ ਕਦੀ ਕਿਸੇ ਨੇ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਸਾਡੇ ਸਾਹ ਨੇ ਜਦੋਂ ਦੇ ਅਸੀਂ ਵੀ ਲੱਗੇ ਆ ਫਰਸਟ ਕ੍ਰਾਈਮ ਹੋਇਆ ਉਸ ਸ ਅਸੀਂ ਵੀ ਹੈ ਜਿਹੜੀਆਂ ਆਰ ਆਰ ਪੀ ਆ ਉਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਦਵਾਂਗੇ ਵੀ ਤੁਸੀਂ ਉਧਰ ਪਾਸੇ ਜਿਆਦਾ ਗੇਟ ਰੱਖਿਆ ਕਰੋ ਤੇ ਜਿਹੜਾ ਸਾਡਾ ਪੀ ਸੀ ਆਰ ਆ ਉਹ ਵੀ ਜਿਆਦਾ ਰਾਉਂਡ ਕੱਢਿਆ ਕਰੋ ਸਰ ਜਿਹੜੇ ਮੁਜਰੀਮਾਨ ਕੇਸ ਦਰਜ ਹੋਏ ਗਿਫਤਾਰੀ ਹੋਈ ਆ ਜਾਂ ਕੋਈ ਉਹਨਾਂ ਦੇ ਵਿੱਚ ਰਿਲੇਸ਼ਨ ਕੇਸ ਦਰਜ ਹੋਇਆ ਉਹਨਾਂ ਦੀ ਗਿਫਤਾਰੀ ਪਹਿਲਾਂ ਹੋਈ ਆ ਪਹਿਲਾਂ ਮਾਮਲਾ ਪਹਿਲਾਂ ਉਹ ਐਨ ਡੀ ਪੀਏ ਸੈਕਟਰ ਦੇ ਕੇਸ ਦੇ ਵਿੱਚ ਨਿਸ਼ਾਨ ਸਿੰਘ ਉਹ 21 ਦੇ ਵਿੱਚ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੋਇਆ ਹੈ ਜੀ ਹੁਣ ਉਸ ਤੋਂ ਬਾਅਦ ਵਿੱਚ ਆਉਣ ਤੋਂ ਉਹ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਪਿਆ ਸੀਗਾ ਜਿਹੜੀ ਉਹਨੇ ਮੁਰਲੀ ਪੁੱਛ ਗਿਆ ਸੀ ਦੱਸਿਆ ਆ ਬਾਕੀ ਹੁਣ ਇਨਵੈਸਟੀਗੇਸ਼ਨ ਦੇ ਦੌਰਾਨ ਅੱਜ ਰਿਵਾਰਡ ਲਵਾਂਗੇ ਆਫਟਰ ਰਿਵਾਰਡ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦੇ ਪਹਿਲਾਂ ਦੁਕਾਨਦਾਰ ਤੋਂ ਬੈਟਰੀਆਂ ਖਰੀਦੀਆਂ ਗਈਆਂ ਸੀ ਉਸ ਦੁਕਾਨਦਾਰ ਸਰ ਕੋਈ ਉਹਨਾਂ ਨਾਲ ਕੋਈ ਪੁਸ਼ਕਿਸ਼ ਕੀਤੀ ਕਿ ਉਹਨਾਂ ਨੇ ਹੋਰ ਵੀ ਸਮਾਨ ਚੋਰੀ ਦਾ ਕੀਤਾ ਇਹਨਾਂ ਨੇ ਹੁਣ ਆਪਣਾ ਦੱਸਿਆ ਆ ਜੀ ਵੀ ਅਸੀਂ ਫਲਾਣੇ ਬੰਦੇ ਨੂੰ ਬੈਟਰੀਆਂ ਦਿੱਤੀਆਂ ਸੀਗੀਆਂ ਆਟੋ ਪੁਲਸ ਨੇ ਆਲਰੇਡੀ ਰਿਕਵਰ ਕਰ ਲਿਆ ਹੈ ਜੀ ਜਿਹੜਾ ਲੈ ਕੇ ਗਿਆ ਸੀਗੇ ਜਲਦ ਹੀ ਇਹਨਾਂ ਦੀ ਪੁੱਛ ਗਏ ਸੋ ਜਿਹੜਾ ਬੰਦਾ ਅੱਗੇ ਟਰੇਸ ਹੋਊਗਾ ਉਹਦੇ ਫਰਦਰ ਵੀ ਕਾਰਵਿਕ ਅਮਲ ਚ ਲਿਆਦੀ ਜਾਊਗੀ ਜੀ ਸਰ ਜਿਹੜਾ ਮਰਡਰ ਸੀ ਇਹ ਦਿਨ ਦਾ ਸੀ ਜਾਂ ਰਾਤ ਦਾ ਇਨਸੀਡੈਂਟ ਇਹ ਬਹੁਤ ਅਰਲੀ ਮਾਰਨਿੰਗ ਦਾ ਮਰਡਰ ਹੈ ਜੀ ਇਹ ਬੰਦੇ ਆਪਣੇ ਘਰੋਂ ਨਿਕਲੇ ਨੇ ਤਾਂ ਉਹ ਬੰਦਾ ਵੀ ਅਰਲੀ ਮਾਰਨਿੰਗ ਕੋਈ 6:30 ਵਜੇ ਆਪਣੇ ਘਰੋਂ ਆਟੋ ਲੈ ਕੇ ਨਿਕਲਿਆ ਸੀਗਾ ਇਹਨਾਂ ਨੇ ਉਹਦੇ ਕੋਲੋਂ ਆਟੋ ਤੇ ਜਾਣ ਲਈ ਕਿਤੇ ਲਿਫਟ ਲਈ ਤੇ ਆਪਣੇ ਮੂੰਹ ਬੰਨ ਲਿਆ ਕਿਤੇ ਇਹ ਬੰਦਾ ਸਾਡੀ ਪਛਾਣ ਨਾ ਕਰ ਸਕੇ ਤੇ ਜਿਹੜੇ ਕੁਝ ਮੁਢਲੇ ਸੀਸੀਟੀਵੀ ਕੈਮਰੇ ਧਿਆਨ ਵਿੱਚ ਆਏ ਸੀ